ਆ। ਸੱਚੀ ਗੱਲ ਆ, ਜਿਹਦੇ ਕੋਲੇ ਸਭ ਕੁਛ ਪਰਮਾਤਮਾ ਦਾ ਦਿੱਤਾ ਹੁੰਦਾ, ਉਹਨੂੰ ਅਸੀਸ ਲੈਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਮਤਲਬ ਇੱਕ ਤੁਰੇ ਜਾਂਦੇ ਬਜ਼ੁਰਗ ਨੇ ਇੱਕ ਨੌਜਵਾਨ ਨੂੰ ਰੋਕ ਕੇ ਕਿਹਾ, ਕਹਿੰਦਾ, "ਰੁਕੀਂ ਬੇਟਾ।" ਖੜ੍ਹ ਗਿਆ। ਕਹਿੰਦਾ, "ਬੇਟਾ, ਰੱਬ ਨੇ ਤੁਹਾਡੇ ਕੋਲੇ ਬਹੁਤ ਕੁਛ ਦਿੱਤਾ ਹੋਇਆ।" ਕਹਿੰਦਾ, "ਗਰਮੀ ਬਹੁਤ ਪੈਂਦੀ ਆ, ਮਾੜਾ ਮੋਟਾ ਦਾਨ ਪੁੰਨ ਕਰ ਦਿਆ ਕਰੋ।" ਉਸ ਨੌਜਵਾਨ ਦਾ ਜਵਾਬ। ਕਹਿੰਦਾ, "ਬਾਬਾ ਜੀ, ਸਾਡੇ ਘਰੇ ਸੀਰੀ ਹੈਗਾ, ਅਸੀਂ ਉਹਨੂੰ ਰੋਟੀ ਵੀ ਦਿੰਦੇ ਹਾਂ ਅਤੇ ਪੈਸਾ ਵੀ ਦਿੰਦੇ ਹਾਂ।" ਉਹ ਕਹਿੰਦਾ, "ਭਾਈ, ਹੋਰ ਵੀ ਕਰ ਦਿਆ ਕਰੋ।" ਕਹਿੰਦਾ, "ਹੋਰ ਜੀ, ਸਾਡੀ ਫੈਕਟਰੀ 'ਚ ਲੇਬਰ ਆ, ਉਹਨਾਂ ਨੂੰ ਹਫ਼ਤੇ ਬਾਅਦ ਅਸੀਂ ਪੈਸੇ ਦਿੰਦੇ ਹਾਂ ਜਦੋਂ ਆ ਖੜ੍ਹਦੇ ਨੇ।" ਸੁਣ ਲਈਆਂ ਗੱਲਾਂ? ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਮਤਲਬ ਕਿੱਧਰ ਨੂੰ ਤੁਰ ਪਈ, ਕਿਹੋ ਜਿਹੀ ਸੋਚ ਹੈ ਇਹਨਾਂ ਦੀ। ਦਾਨ ਪੁੰਨ ਜੇ ਮਾਂ ਬਾਪ ਕਰਨਗੇ ਤਾਂ ਬੱਚੇ ਵੀ ਜ਼ਰੂਰ ਕਰਨਗੇ। ਜਿਹਦੇ ਮਾਂ ਬਾਪ ਨਹੀਂ ਨਾ ਕਰਦੇ, ਉਹ ਬੱਚੇ ਵੀ ਨਹੀਂ ਕਰਨਗੇ।